ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਪੰਚਾਇਤੀ ਚੋਣਾਂ ਦੇ ਵਿੱਚ ਪਹਿਲੀਆਂ ਪਾਈਆਂ ਵੀਡੀਓ ਦੇ ਵਿੱਚ ਰਿਸਪੌਂਸ ਆਏ ਔਰ ਕਮੈਂਟ ਦੇ ਵਿੱਚ ਕੁਝ ਜਿਨ੍ਹਾਂ ਨੇ ਡਿਊਟੀ ਦੇਣੀ ਸੀ ਕਰਮਚਾਰੀ ਅਧਿਕਾਰੀ ਸਾਹਿਬਾਨ, ਉਹਨਾਂ ਨੇ ਕਿਹਾ ਕਿ ਜਿਹੜੇ ਫਾਰਮ ਰਿਕੁਆਇਰਡ ਹੁੰਦੇ ਨੇ, ਜਿਹੜੇ ਫਾਰਮ ਚਾਹੀਦੇ ਨੇ ਪੰਚਾਇਤੀ ਚੋਣਾਂ ਦੇ ਵਾਸਤੇ, ਉਹਨਾਂ ਦੇ ਉੱਤੇ ਇੱਕ ਵੀਡੀਓ ਜ਼ਰੂਰ ਬਣਾਓ। ਸੋ ਮੈਂ ਜਿਹੜੀਆਂ ਸਾਡੀਆਂ ਪੰਚਾਇਤੀ ਚੋਣਾਂ ਪੰਜਾਬ ਵਿੱਚ ਹੋਣ ਜਾ ਰਹੀਆਂ ਨੇ, ਉਹਦੇ ਸਬੰਧ ਦੇ ਵਿੱਚ ਇੱਕ ਵੀਡੀਓ ਤਿਆਰ ਕੀਤੀ ਹੈ ਕਿ ਰਿਟਰਨਿੰਗ ਅਫਸਰ, ਪੀਆਰਓ, ਏਪੀਆਰਓ ਵਾਸਤੇ ਜਿਹੜੇ ਕਿਹੜੇ ਟੀਮ ਵਾਸਤੇ ਫਾਰਮ ਚਾਹੀਦੇ ਨੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਜਦੋਂ ਤੁਸੀਂ ਪਹਿਲਾਂ ਡਿਊਟੀਆਂ ਦਿੱਤੀਆਂ ਤੇ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਸੀ, ਉਹ ਬਾਅਦ ਚ ਜਿਹੜਾ ਉਹਦਾ ਰਿਟਰਨਿੰਗ ਅਫਸਰ ਸੀ, ਉਹ ਮਾਨਯੋਗ ਐਸਡੀਐਮ ਸਾਹਿਬ ਸਨ ਜਾਂ ਹੋਰ ਕੋਈ ਅਥਾਰਟੀ ਦਾ ਸੀਨੀਅਰ ਅਫਸਰ ਲਗਾਇਆ ਹੋਇਆ ਸੀ। ਪਰ ਇਹਦੇ ਚੋਣਾਂ ਦੇ ਦੌਰਾਨ ਪੀਆਰਓ ਹੀ ਰਿਟਰਨਿੰਗ ਅਫਸਰ ਹੈ, ਕਿਉਂਕਿ ਉੱਥੇ ਮੌਕੇ ਤੇ ਹੀ ਉਹਨਾਂ ਨੇ ਜਿਹੜਾ ਰਿਜ਼ਲਟ ਦੇਣਾ, ਸਹਾਇਕ ਰਿਟਰਨਿੰਗ ਅਫਸਰ ਵਜੋਂ ਨੇ ਸੇਵਾਵਾਂ ਦੇਣੀਆਂ ਨੇ। ਸੋ ਉਹੀ ਸਟਾਫ ਜਿਹੜਾ ਡਿਊਟੀ ਦੇਵੇਗਾ, ਐਜ਼ ਏ ਇਲੈਕਸ਼ਨ ਵੀ ਉਹ ਕਰਾਵੇਗਾ ਤੇ ਕਾਊਂਟਿੰਗ ਵੀ ਉਹੀ ਕਰੇਗਾ, ਗਿਣਤੀ ਵੀ ਉਹੀ ਕਰੇਗਾ ਤੇ ਰਿਜ਼ਲਟ ਵੀ ਉਹੀ ਡਿਕਲੇਅਰ ਕਰੇਗਾ। ਸੋ ਆਓ ਗੱਲ ਕਰਦੇ ਹਾਂ ਇੱਕ ਬਾਏ ਇੱਕ ਉਹਨਾਂ ਫਾਰਮਸ ਦੀ। ਕੁਝ ਸਾਡੇ ਕੋਲ ਫਾਰਮਸ ਨੇ, ਕੁਝ ਸਾਡੇ ਕੋਲ ਐਨੈਕਸਚਰਸ ਨੇ, ਉਹਨਾਂ ਬਾਰੇ ਮੈਂ ਗੱਲ ਕਰਾਂਗਾ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਕਿ ਫਾਰਮ ਨੰਬਰ 5, ਫਾਰਮ ਨੰਬਰ 5 ਜਿਹੜਾ ਹੈ, ਹਾਂ, ਇੱਕ ਵੀਡੀਓ ਸ਼ੁਰੂ ਕਰਨ ਤੋਂ ਇੱਕ ਵਾਰ ਤੁਹਾਨੂੰ ਗੱਲ ਦੱਸ ਦਵਾਂ ਕਿ ਜਿਹੜੀਆਂ ਪਿੱਛੇ ਇਲੈਕਸ਼ਨਾਂ ਹੋਈਆਂ, ਉਹਨਾਂ ਦੇ ਵਿੱਚ 17C farm ਬਹੁਤ ਪਪੂਲਰ ਰਿਹਾ, ਉਹਦੇ ਵਿੱਚ PB05 ਬਹੁਤ ਪਪੂਲਰ ਰਿਹਾ, ਉਹਦੇ ਵਿੱਚ ਹੋਰ ਵੀ ਕਾਫੀ ਫਾਰਮ ਜਿਹੜੇ ਸੀ। ਪਰ ਪੰਚਾਇਤੀ ਚੋਣਾਂ ਦੇ ਵਿੱਚ ਦੋ ਤਰ੍ਹਾਂ ਦਾ ਡਿਫਰੈਂਸ ਤੁਹਾਨੂੰ ਦੇਖਣ ਨੂੰ ਮਿਲੇਗਾ। ਪਹਿਲੀ ਡਿਫਰੈਂਸ ਵੱਡਾ ਜਿਹੜਾ ਫਾਰਮਾਂ ਦਾ ਡਿਫਰੈਂਸ ਮਿਲੇਗਾ ਕਿ ਫਾਰਮ ਥੋੜੇ ਡਿਫਰੈਂਟ ਨੇ ਉਹਦੇ ਨਾਲੋਂ। ਦੂਸਰਾ ਡਿਫਰੈਂਸ ਇਹ ਦੇਖਣ ਨੂੰ ਮਿਲੇਗਾ ਕਿ ਉਹ ਇਲੈਕਸ਼ਨ ਤੁਸੀਂ EVM, electronic VOTING machine ਨਾਲ ਕਰਾਈ, ਪਰ ਇਹ ਇਲੈਕਸ਼ਨ ਜਿਹੜੀ ਹੈ ਤੁਸੀਂ ਪਰਚੀਆਂ ਦੇ ਨਾਲ ਕਰਾਉਣੀ ਹੈ ਔਰ ਉਹ ਦੋ ਰੰਗ ਦੀਆਂ ਪਰਚੀਆਂ ਤੁਹਾਨੂੰ ਮਿਲਣਗੀਆਂ, ਜਿਹੜੇ ਗੁਲਾਬੀ ਕਲਰ ਸਰਪੰਚੀ ਵਾਸਤੇ, ਸਫੇਦ ਜਿਹੜਾ ਹੈ ਪੰਚ ਦੀ ਮੈਂਬਰ ਦੇ ਵਾਸਤੇ ਹੋਵੇਗਾ। ਉਹ ਇਲੈਕਸ਼ਨ ਦਾ ਪੂਰਾ ਪ੍ਰੋਸੀਜਰ ਪਹਿਲੇ ਦਿਨ ਤੋਂ ਲੈ ਕੇ ਲਾਸਟ ਤੱਕ, ਗਿਣਤੀ ਤੱਕ, ਜਿਹੜੀ ਮੇਰੀ ਨੈਕਸਟ ਵੀਡੀਓ ਆਏਗੀ ਉਹਦੇ ਵਿੱਚ ਮੈਂ ਦੱਸ ਦਵਾਂਗਾ ਕਿ ਅਰੇਂਜਮੈਂਟ ਕਿੱਦਾਂ ਕਰਨਾ ਹੈ, ਕਿੱਦਾਂ ਜਿਹੜਾ VOTING ਪ੍ਰਕਿਰਿਆ ਸ਼ੁਰੂ ਹੋਵੇਗੀ, ਕਿੱਦਾਂ ਤੁਸੀਂ ਕਲੋਜ਼ ਕਰਨਾ ਹੈ, ਕਿੱਦਾਂ ਬਾਕਸ ਓਪਨ ਐਂਡ ਕਲੋਜ਼ ਕਰਨਾ ਹੈ। ਚਲੋ ਆਓ ਇਹਨਾਂ ਫਾਰਮਾਂ ਬਾਰੇ ਥੋੜੀ ਜਿਹੀ ਜਾਣਕਾਰੀ ਸਾਂਝੀ ਕਰ ਦਵਾਂ। ਸਭ ਤੋਂ ਪਹਿਲਾਂ ਨੰਬਰ ਫਾਰਮ 5 ਹੈ, ਇਹਦਾ ਸਿੱਧਾ ਹੀ ਸਿੰਪਲ ਫਾਰਮ 5 ਲਿਖਿਆ ਤੁਹਾਨੂੰ ਮਿਲੇਗਾ। ਇਹਦੇ ਵਿੱਚ ਲਿਖਿਆ ਕਿ ਦੀ ਚੋਣ ਲੜ ਰਹੇ ਉਮੀਦਵਾਰ ਦੀ ਸੂਚੀ, ਗ੍ਰਾਮ ਪੰਚਾਇਤ ਦੇ ਸਰਪੰਚ, ਪੰਚਾਂ, ਪੰਚਾਇਤ ਸਮਿਤੀ ਦੇ ਮੈਂਬਰਾਂ ਦੀ ਚੋਣ। ਇਹਦੇ ਵਿੱਚ ਸਿੰਪਲ ਹੈ, ਲੜੀ ਨੰਬਰ ਲਿਖਿਆ ਗਿਆ ਹੈ, ਉਮੀਦਵਾਰ ਦਾ ਨਾਂ ਇੱਥੇ ਤੁਸੀਂ ਮੈਂਸ਼ਨ ਕਰ ਦੇਣਾ ਹੈ, ਉਮੀਦਵਾਰ ਦਾ ਪਤਾ, ਸ਼੍ਰੇਣੀ ਔਰ ਅਲਾਟ ਕੀਤਾ ਗਿਆ ਚੋਣ ਨਿਸ਼ਾਨ। ਇਹ ਜਿਹੜਾ ਫਾਰਮ ਹੈ, ਇਹ ਜਿਹੜਾ ਰਿਟਰਨਿੰਗ ਅਫਸਰ ਜਿਹੜੇ ਫਾਰਮ ਲੈ ਰਹੇ ਨੇ ਉਹਨਾਂ ਨੇ ਹੀ ਵਰਤਣਾ ਹੈ ਇਹ ਫਾਰਮ ਜਿਹੜਾ ਉਦੋਂ, ਕਿਉਂਕਿ ਉਹਨਾਂ ਨੇ ਚੋਣ ਨਿਸ਼ਾਨ ਅਲਾਟ ਕਰਨੇ ਨੇ ਕਾਗਜ਼ ਲੈਣ ਤੋਂ ਬਾਅਦ। ਇਹ ਫਾਰਮ ਉੱਥੇ ਵਰਤਿਆ ਜਾਵੇਗਾ। ਇਸ ਤੋਂ ਅਗਲੀ ਗੱਲ ਕਰਦੇ ਹਾਂ ਨੈਕਸਟ ਫਾਰਮ ਦੀ। ਨੈਕਸਟ ਹੈ ਫਾਰਮ ਨੰਬਰ 6। ਫਾਰਮ ਨੰਬਰ 6 ਜਿਹੜਾ ਵਰਤਿਆ ਜਾਣਾ ਹੈ, ਇਹ ਉਹੀ ਹੈ ਜਿਹੜੀਆਂ ਆਪਾਂ ਡਾਕ ਰਾਹੀਂ ਜਿਹੜੀਆਂ ਜਿਹੜਾ ਸੀ ਵੋਟ ਪਾਈ ਜਾਂਦੀ ਸੀ, ਕੋਈ ਆਰਮੀ ਮੈਨ ਜਾਂ ਦੂਰ ਹੈ, ਉਹ ਡਿਮਾਂਡ ਕਰਦਾ ਹੈ ਕਿ ਮੈਨੂੰ ਬੈਲਟ ਪੇਪਰ ਭੇਜੋ, ਮੈਂ ਆਪਣੀ ਵੋਟ ਪਾਉਣੀ ਚਾਹੁੰਦਾ ਵਾਂ। ਇਹ ਉਹਦੇ ਵਾਸਤੇ ਫਾਰਮ ਨੰਬਰ 6 ਹੈ, ਡਾਕ ਰਾਹੀਂ ਮਤਦਾਨ ਲਈ ਵੋਟ ਪਰਚੀ ਦੀ ਸਪਲਾਈ, ਕਿ ਜਿਸ ਕਿਸੇ ਨੇ ਜਿਹੜਾ ਵੋਟ ਮੰਗਾਉਣੀ ਹੈ ਔਰ ਉਹਨੂੰ ਜਿਹੜਾ ਬੈਲਟ ਪੇਪਰ ਜਾਰੀ ਕਰਨਾ ਹੈ। ਔਰ ਇਸ ਤੋਂ ਅੱਗੇ ਫਾਰਮ ਨੰਬਰ 7, ਫਾਰਮ ਨੰਬਰ 7 ਸਿੰਪਲ ਤੁਹਾਡੇ ਬਕਸੇ ਦੇ ਵਿੱਚੋਂ ਨਿਕਲੇਗਾ, ਥੈਲੇ ਦੇ ਵਿੱਚੋਂ ਨਿਕਲੇਗਾ। ਇਹ ਸਿਰਫ ਵੋਟਰ ਸੂਚੀ ਬਾਰੇ ਦੱਸਿਆ ਗਿਆ ਕਿ ਜਿਹੜੀ ਵੋਟਰ ਸੂਚੀ ਅਲਾਟ ਹੋਵੇਗੀ, ਉਹ ਕਾਪੀਆਂ ਹੋਣਗੀਆਂ, ਮਾਰਕਡ ਕਾਪੀ ਹੋਏਗੀ, ਨਾਲ ਉਹਦੇ ਦੂਸਰੀਆਂ ਕਾਪੀਆਂ ਹੋਣਗੀਆਂ, ਜਿਹਦੇ ਬੇਸ ਤੇ ਆਪਾਂ, ਕਿਉਂਕਿ ਇਸ ਤੋਂ ਪਹਿਲੀਆਂ ਮੇਰੀਆਂ ਵੀਡੀਓ ਦੇਖ ਲਿਓ ਜਿਹੜੀਆਂ ਪਿਛਲੀਆਂ ਇਲੈਕਸ਼ਨ ਵਾਲੀਆਂ ਨੇ, ਉਹਦੇ ਵਿੱਚ ਮੈਂ ਥੋੜਾ ਡਿਟੇਲ ਦੇ ਵਿੱਚ ਦੱਸਿਆ ਹੈ। ਫਾਰਮ ਨੰਬਰ 7 ਸਿਰਫ ਇੱਕ ਵੋਟਰ ਸੂਚੀ ਹੈ। ਉਸ ਤੋਂ ਅਗਲੀ ਗੱਲ ਕਰਦੇ ਹਾਂ ਫਾਰਮ ਨੰਬਰ 8 ਦੀ। ਇਹਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਚਲੋ ਇਹਦੀ ਮੈਂ ਫਿਲਿੰਗ ਕੱਲਾ ਕੱਲਾ ਫਾਰਮ ਜਿਹੜਾ ਉਹ ਭਰ ਕੇ ਤੇ ਤੁਹਾਨੂੰ ਦਿਖਾਵਾਂਗਾ ਹੀ, ਪਰ ਇਸ ਬਾਰੇ ਸਿੰਪਲ ਮੈਂ ਅਜੇ ਇੱਕ ਲੇਆਊਟ ਜੇ ਦੱਸ ਰਿਹਾ ਕਿ ਫਾਰਮ ਨੰਬਰ 8 ਹੈ ਕਿ ਕਿਹਦੀ ਚੋਣ ਲਈ ਚੈਲੰਜ ਕੀਤੀਆਂ, ਚੈਲੰਜ ਵੋਟਾਂ ਦਾ ਫਾਰਮ ਨੰਬਰ 8 ਤੁਸੀਂ ਫਿਲ ਕਰਨਾ ਹੈ ਕਿ ਚੈਲੰਜ ਵੋਟਾਂ ਕਿਹੜੀਆਂ ਨੇ। ਤੁਹਾਨੂੰ ਪਤਾ ਹੈ ਕਿ ਬਹੁਤ ਹੀ ਸੈਂਸਿਟਿਵ ਇਲੈਕਸ਼ਨ ਹੈ ਤੇ ਇਹਦੇ ਵਿੱਚ ਕਾਫੀ ਚੈਲੰਜ ਦੇਖਣ ਨੂੰ ਮਿਲੇ ਨੇ। ਹਾਂ, ਇਸ ਤੋਂ ਪਹਿਲਾਂ ਆਪਾਂ ਜਿਹੜੀਆਂ ਟੈਂਡਰ ਵੋਟ ਦੀ ਗੱਲ ਕਰਦੇ ਹਾਂ, ਚੈਲੰਜ ਦੀ, ਪ੍ਰੋਕਸੀ ਦੀ, ਉਹਨਾਂ ਦੇ ਵਿੱਚ ਮੋਸਟਲੀ ਆਪਾਂ ਨਿਲ ਕਰ ਦਿੰਦੇ ਰਹੇ ਹਾਂ ਔਰ ਨਿਲ ਹੀ ਹੁੰਦੀਆਂ ਰਹੀਆਂ ਨੇ, ਪਰ ਇਸ ਇਲੈਕਸ਼ਨ ਦੇ ਵਿੱਚ ਉਹ ਫਾਰਮ ਫਿਲ ਕੀਤੇ ਜਾਣੇ ਨੇ, ਕਿਉਂਕਿ ਇਹਨਾਂ ਦੇ ਵਿੱਚ ਕਾਫੀ ਤੁਹਾਨੂੰ ਪਤਾ ਸੈਂਸਿਟਿਵ ਹੋਣ ਕਰਕੇ ਕੱਲੀ ਕੱਲੀ ਵੋਟ ਦੀ ਬਹੁਤ ਜ਼ਿਆਦਾ ਅਹਿਮ ਵੈਲਿਊ ਹੁੰਦੀ ਹੈ, ਜਿਹਦੇ ਵਿੱਚ ਇਹ ਪੰਚਾਇਤ ਦਾ ਨਾਂ ਲਿਖਿਆ ਗਿਆ ਹੈ, ਚੋਣ ਕਰਦਾ ਲੜੀ ਨੰਬਰ, ਉਹਦਾ ਪਤਾ, ਵੋਟਰ ਦੇ ਹਸਤਾਖਰ, ਸ਼ਨਾਖਤ ਕਰਤਾ ਜਿਹਨੇ ਉਹਨੂੰ ਚੈਲੰਜ ਕੀਤਾ, ਚੈਲੰਜ ਕਰਨ ਵਾਲੇ ਦਾ ਨਾਂ, ਤੇ ਇੱਥੇ ਕੱਲੇ ਕੱਲੇ ਪ੍ਰੈਜ਼ਾਈਡਿੰਗ, ਕੱਲੇ ਜਿੰਨੀਆਂ ਵੋਟਾਂ ਹੋਣਗੀਆਂ ਉਹਦੇ ਤੇ ਉਹਦਾ ਕਮੈਂਟ ਆਵੇਗਾ PRO ਦਾ। ਸੋ ਅਗਲੇ ਫਾਰਮ ਦੀ ਗੱਲ ਕਰਦੇ ਹਾਂ, ਫਾਰਮ ਨੰਬਰ 9। ਹਾਂ, ਇਹ ਡਿਟੇਲ ਦੇ ਵਿੱਚ ਹੈ ਜਿਹੜਾ ਮੇਨ ਕਹਿ ਲਓ ਕਿ ਪੂਰੇ ਦਾ ਪੂਰਾ ਇਲੈਕਸ਼ਨ ਕਿ ਕਿੰਨੀਆਂ ਤੁਹਾਨੂੰ ਬੂਥ ਤੇ ਵੋਟਾਂ ਜਿਹੜੀਆਂ ਅਲਾਟ ਹੋਈਆਂ ਤੇ ਤੁਸੀਂ ਕਿੰਨੀਆਂ ਵੋਟਾਂ ਪਵਾ ਕੇ ਆਏ ਹੋ। ਇਹਦੇ ਵਿੱਚ ਸਿੰਪਲ ਹੈ ਇਹ, ਚਲੋ ਫਿਲਿੰਗ ਤੇ ਮੈਂ ਤੁਹਾਨੂੰ ਦੱਸ ਹੀ ਦੇਣੀ ਹੈ ਕਿ ਇਹਨਾਂ ਦੇ ਵਿੱਚ ਤੁਸੀਂ ਜਿਹੜੇ ਤੁਹਾਡਾ ਪੰਚਾਇਤ ਦਾ ਨਾਂ ਹੈ, ਉਹਦਾ ਬੂਥ ਦਾ ਨਾਂ, ਪੋਲਿੰਗ ਸਟੇਸ਼ਨ ਦਾ ਨਾਂ ਆ ਜਾਣਾ ਹੈ। ਇੱਥੇ ਲੜੀ ਨੰਬਰ ਆਉਣੇ ਨੇ ਜਿੰਨੇ ਉਮੀਦਵਾਰ ਖਲੋਤੇ ਦੇ ਨੇ, ਠੀਕ ਹੈ ਜੀ। ਇੱਥੇ ਉਮੀਦਵਾਰ ਦੇ ਨਾਂ ਆਉਣੇ ਨੇ ਸਿੰਪਲ, ਔਰ ਉਸ ਲਈ ਪਾਈਆਂ ਗਈਆਂ ਜਾਇਜ਼ ਵੋਟਾਂ, ਕਿੰਨੀਆਂ ਵੋਟਾਂ ਜਿਹੜੀਆਂ ਬਿਲਕੁਲ ਉਹਨੂੰ ਸਹੀ ਨਿਕਲੀਆਂ। ਸਪੋਜ਼ ਕਰੋ 50 ਵੋਟਾਂ ਸੀ, 50 ਦੇ ਵਿੱਚੋਂ 45 ਵੋਟਾਂ ਉਹਦੀਆਂ ਬਿਲਕੁਲ ਸਹੀ ਰਹੀਆਂ ਤੇ ਰੱਦ ਕੀਤੀਆਂ, ਕਿਉਂਕਿ ਇਹਦੇ ਵਿੱਚ ਤੁਹਾਨੂੰ ਜਿਹੜੇ ਔਨ the spot ਜਿਹੜੀਆਂ ਵੋਟਾਂ ਜੇ ਕੋਈ ਖਰਾਬ ਹੋ ਜਾਂਦਾ ਹੈ, ਪਰਚੀ ਦੇ ਉੱਤੇ ਸਟੈਂਪ ਨਹੀਂ ਲਗਾਉਂਦਾ ਜਾਂ ਉਹਦਾ ਕਲਰ ਜਿਹੜਾ ਫੈਲ ਜਾਂਦਾ, ਤਾਂ ਉਹ ਪੰਜ ਜਿਹੜੀਆਂ ਰੱਦ ਹੋ ਜਾਣੀਆਂ ਨੇ। ਟੋਟਲ 50 ਵੋਟਾਂ ਪਈਆਂ ਨੇ, 45 ਉਹਦੀਆਂ ਵੈਲਿਡ ਨੇ ਤੇ ਪੰਜ ਜਿਹੜੀਆਂ ਇਨਵੈਲਿਡ ਨੇ, ਜਿਹੜੀਆਂ ਬਾਹਰ ਹੋ ਜਾਣੀਆਂ ਨੇ। ਸੋ ਇਨਵੈਲਿਡ ਕਿਹੜੀ ਕਿਹੜੀ ਵੋਟ ਕਰਨੀ ਹੈ, ਉਹਦੇ ਵਾਸਤੇ ਵੀ ਮੇਰੀ ਨੈਕਸਟ ਵੀਡੀਓ ਆ ਰਹੀ ਹੈ। ਉਹਦੇ 'ਚ 10-12 ਪੁਆਇੰਟ ਨੇ ਕਿ ਕਿਹੜੀ ਵੋਟ ਨੂੰ ਤੁਸੀਂ ਵੈਲਿਡ ਰੱਖਣਾ ਹੈ ਤੇ ਕਿਹੜੀ ਵੋਟ ਨੂੰ ਵੈਲਿਡ ਨਹੀਂ ਰੱਖਣਾ। ਸੋ ਕੁੱਲ ਗਿਣਤੀ, ਕੁੱਲ ਕਿੰਨੀਆਂ ਵੋਟਾਂ ਪੈ ਗਈਆਂ ਜਾਇਜ਼ ਤੇ ਕਿੰਨੀਆਂ ਰੱਦ ਹੋ ਗਈਆਂ ਤੇ ਪਾਈਆਂ ਹੋਈਆਂ ਵੋਟਾਂ ਕਿ ਜਿਹੜੀਆਂ ਐਗਜ਼ੈਕਟ ਨੇ ਉਹਦੀ ਪਿਕਚਰ ਲਿਖ ਦੇਣੀ ਹੈ। ਸੋ ਅਗਲੇ ਫਾਰਮ ਦੀ ਗੱਲ ਕਰਦੇ ਹਾਂ। ਇਸੇ ਹੀ ਦੂਸਰੀ ਸਾਈਡ ਤੇ ਪਈਆਂ ਹੋਈਆਂ ਵੋਟ ਪਰਚੀਆਂ, ਪਈਆਂ ਵੋਟ ਪਰਚੀਆਂ ਦੀ ਕੁੱਲ ਗਿਣਤੀ, ਰਜਿਸਟਰੀ ਵੋਟਾਂ ਦੀ ਗਿਣਤੀ, ਦਰਜ ਕੀਤੀਆਂ ਵੋਟ ਪਰਚੀਆਂ, ਉਮੀਦਵਾਰ ਅਨੁਸੂਚਿਤ ਜਾਤੀ ਦਾ ਕਿ ਨਹੀਂ, ਇਸਤਰੀ। ਸੋ ਇਹ ਫਾਰਮ ਤੋਂ ਅੱਗੇ ਗੱਲ ਕਰਦੇ ਹਾਂ। ਹਾਂ, ਅਨੈਕਸਚਰ ਅੰਤਿਕਾ 4, ਇਹ ਸਿਰਫ ਤੇ ਸਿਰਫ ਹੈ ਕਿ ਜਿਹੜਾ ਸਰਪੰਚ ਪੰਚ ਨੇ ਖਰਚਾ ਕੀਤਾ ਹੈ, ਖਰਚਿਆਂ ਦੀ ਹੱਦ ਹੈ ਵੱਖ-ਵੱਖ, ਉਹ ਵੀ ਮੈਂ ਤੁਹਾਨੂੰ ਦੱਸ ਦਵਾਂਗਾ, ਕਿਉਂਕਿ ਨੈਕਸਟ ਸਲਾਈਡ ਜਿਹੜੀ ਹੋਣੀ ਹੈ ਇਸ ਤੋਂ ਫਿਊਚਰ ਵੀਡੀਓ ਵਾਲੀ, ਉਹਦੇ ਵਿੱਚ ਮੈਂ ਡਿਟੇਲ ਦੇ ਵਿੱਚ ਦੱਸ ਦੇਣਾ ਹੈ। ਸੋ ਇਹਦੇ ਵਿੱਚ ਜਿਹੜਾ ਹੈ ਕਿ ਉਹਨੇ ਕਿੰਨੇ ਕਿਲੋਮੀਟਰ ਤੇ ਕਿੱਥੇ ਕਿੱਥੇ ਕਿਹੜੀ ਚੀਜ਼ਾਂ ਜਿਹੜੀਆਂ ਸੀ, ਸਪੋਜ਼ ਕਰੋ ਟਰਾਂਸਪੋਰਟੇਸ਼ਨ ਜਿਹੜੀ ਹੋਣੀ ਹੈ, ਉਹਦੇ ਰਿਗਾਰਡਿੰਗ ਵੀ ਪ੍ਰੈਜ਼ਾਈਡਿੰਗ ਅਫਸਰ ਨੇ, ਕਿਉਂਕਿ ਅਸੀਂ ਜਦੋਂ ਜਾਂਦੇ ਆ ਤੇ ਸਾਡੇ ਕੋਲ ਡਰਾਈਵਰ ਜਿਹੜਾ ਹੈ ਇੱਕ ਪ੍ਰੈਜ਼ਾਈਡਿੰਗ ਕੋਲ ਸਾਈਨ ਕਰਾਉਂਦਾ ਹੈ ਕਿ ਮੈਂ ਜਿਹੜਾ ਟਰਾਂਸਪੋਰਟ ਦਾ ਖਰਚਾ ਭਰਨਾ ਹੈ। ਸੋ ਆਹ ਵਾ ਚੈੱਕ ਸਲਿੱਪ। ਚੈੱਕ ਸਲਿੱਪ ਦੇ ਉੱਤੇ ਗੱਲ ਕਰੀਏ ਤੇ ਇਹਨੂੰ ਅੰਤਿਕਾ 6 ਕਿਹਾ ਗਿਆ ਹੈ, 5, 6, ਠੀਕ ਹੈ ਜੀ। ਇਹ 6 ਦੇ ਵਿੱਚ ਕੀ ਹੈ ਕਿ ਗ੍ਰਾਮ ਪੰਚਾਇਤ ਦਾ ਨਾਂ ਹੈ, ਚੋਣ ਹਲਕਾ ਹੈ, ਪੋਲਿੰਗ ਸਟੇਸ਼ਨ ਦਾ ਨਾਂ ਹੈ, ਪੋਲਿੰਗ ਸਟੇਸ਼ਨ ਤੇ ਵਰਤਣ ਲਈ ਦਿੱਤੇ ਗਏ ਬੈਲਟ ਪੇਪਰਾਂ ਦਾ ਕਰਮ ਅੰਕ। ਹਾਂ, ਇਹਦੇ 'ਚ ਇਹ ਬਹੁਤ ਅਹਿਮ ਹੈ, ਜਿਹਦੇ ਵਿੱਚ ਤੁਹਾਨੂੰ ਜਿਹੜੇ ਬੈਲਟ ਪੇਪਰ ਦੇਣੇ ਨੇ, ਜਿੰਨੀਆਂ ਵੋਟਾਂ ਹੋਣਗੀਆਂ, ਉਹ ਸਪੋਜ਼ ਕਰੋ 1 ਤੋਂ 1000 ਵੋਟਾਂ ਨੇ ਤੇ 1000 ਹੀ ਤੁਹਾਨੂੰ ਬੈਲਟ ਪੇਪਰ ਉਹਨਾਂ ਨੇ ਪ੍ਰੋਵਾਈਡ ਕਰ ਦੇਣੇ ਨੇ। ਔਰ ਉਹਦੇ ਵਿੱਚੋਂ ਉਹਦਾ ਕਰਮ ਅੰਕ ਕੀ ਹੈ ਤੇ ਵੋਟਰਾਂ ਨੂੰ ਜਾਰੀ ਕੀਤੀਆਂ। ਤੇ ਸਪੋਜ਼ ਕਰੋ ਉੱਥੇ 700 ਵੋਟਾਂ ਪਈਆਂ ਨੇ ਤੇ 1 ਤੋਂ ਲੈ ਕੇ 700 ਤੱਕ ਤੁਸੀਂ ਜਿਹੜਾ ਇੱਥੇ ਕਾਲਮ ਫਿਲ ਕਰ ਦੇਣਾ ਹੈ। ਇੱਥੇ ਆਪਾਂ ਕਰਾਂਗੇ 1 ਤੋਂ 1000 ਤੱਕ ਜਿਹੜਾ ਸਾਨੂੰ ਜਾਰੀ ਹੋਇਆ ਤੇ ਵੋਟਰਾਂ ਨੂੰ ਕਿੰਨੀਆਂ ਜਾਰੀ ਕੀਤੀਆਂ, 1 ਤੋਂ ਲੈ ਕੇ 700 ਤੱਕ ਅਸੀਂ ਜਿਹੜੀਆਂ ਵੋਟਾਂ ਪਵਾ ਦਿੱਤੀਆਂ। ਠੀਕ ਹੈ ਜੀ, ਇੰਨੀਆਂ ਵੋਟਾਂ ਜਿਹੜੀਆਂ ਪਾਤੀਆਂ। ਵਰਤੇ ਗਏ ਬੈਲਟ ਬਕਸਿਆਂ ਦੀ ਤਾਦਾਦ, ਜੇ 750 ਤੇ ਇੱਕ ਹੀ ਬਕਸਾ ਉੱਪਰ ਹੋਏ ਤੇ ਦੋ ਬਕਸੇ ਲਿਖ ਦੇਣਾ ਜਿੰਨੇ ਤੁਸੀਂ ਬਕਸੇ ਵਰਤੇ ਨੇ। ਬੈਲਟ ਪੇਪਰ ਦੀ ਤਾਦਾਦ ਜਿਹੜੇ ਕਿ ਬੈਲਟ ਬਕਸਿਆਂ 'ਚ ਜ਼ਰੂਰੀ ਹੋਣੀ ਚਾਹੀਦੀ ਹੈ। ਹਾਂਜੀ, ਕਿਉਂਕਿ ਇਹ ਜਿੰਨੇ ਤੁਸੀਂ ਬੈਲਟ ਪੇਪਰ ਵਰਤੇ ਨੇ, ਜਿਹੜੇ ਅੰਦਰ ਜਾ ਕੇ ਮੋਹਰ ਲਗਾ ਕੇ ਬਾਹਰ ਆਏ ਨੇ, ਉਹ ਬਿਲਕੁਲ ਐਗਜ਼ੈਕਟ ਉਹਦੇ ਵਿੱਚ ਪੈਣੀਆਂ ਚਾਹੀਦੀਆਂ, ਓਨੀਆਂ ਹੀ ਤੁਹਾਡੇ ਰਿਕਾਰਡ 'ਚ ਓਨੀਆਂ ਹੀ ਬਕਸੇ ਦੇ ਵਿੱਚੋਂ ਨਿਕਲਣੀਆਂ ਚਾਹੀਦੀਆਂ ਨੇ। ਕਿਉਂਕਿ ਇਹਦੇ ਵਾਸਤੇ ਵੀ ਖਾਸ ਖਿਆਲ ਰੱਖਣਾ ਕਿ ਜਿਹੜਾ ਏਪੀਆਰਓ ਹੈ, ਉਹਦਾ ਕੀ ਕੰਮ ਹੁੰਦਾ ਸੀ ਪਹਿਲੋਂ ਕਿ ਜਿਹੜੀ ਮਸ਼ੀਨ ਦੇ ਉੱਤੇ ਬਹਿਣਾ, ਠੀਕ ਹੈ, ਤੇ ਸਿਰਫ ਧਿਆਨ ਰੱਖਣਾ ਕਿ ਅਗਲਾ ਵੋਟ ਪਾ ਕੇ ਬਾਹਰ ਆਇਆ ਕਿ ਨਹੀਂ ਆਇਆ, ਇੱਕ ਆਵਾਜ਼ ਸੁਣ ਲੈਣੀ। ਹੁਣ ਏਪੀਆਰਓ ਨੇ ਇਕੱਲੀ ਆਵਾਜ਼ ਦੇ ਨਾਲ ਨਾਲ ਜਿਹੜੀਆਂ ਆਪਣੀਆਂ ਅੱਖਾਂ ਨੂੰ ਵੀ ਖੋਲ੍ਹ ਕੇ ਰੱਖਣਾ ਪਵੇਗਾ ਕਿ ਜਿਹੜੀ ਵੋਟ ਅੰਦਰੋਂ ਅੰਦਰ ਗਈਆਂ ਦੋ ਵੋਟਾਂ, ਉਹਨੇ ਮੋਹਰ ਲਾਈ ਤੇ ਦੋਵਾਂ ਨੂੰ ਤਰੀਕੇ ਨਾਲ ਫੋਲਡ ਕਰਕੇ ਜਿਹੜਾ ਤੁਹਾਡੇ ਕੋਲ ਬਾਕਸ ਹੈ ਉਹਦੇ ਵਿੱਚ ਪਾਇਆ ਕਿ ਨਹੀਂ ਪਾਇਆ। ਜੇ ਨਹੀਂ ਪਾਇਆ ਤੇ ਪਵਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਤੁਹਾਡਾ ਮਿਸਮੈਚ ਔਰ ਤੁਹਾਡੀ VOTING ਦੀ ਪ੍ਰਕਿਰਿਆ ਦੇ ਵਿੱਚ ਖਤਰਾ ਹੋ ਸਕਦਾ ਹੈ। ਸੋ ਬੈਲਟ ਪੇਪਰ ਦੀ ਤਾਦਾਦ, ਚੈਲੰਜ ਵੋਟਾਂ ਜਿਹਦੀਆਂ ਆਈਆਂ, ਸਵੀਕਾਰ, ਅਸਵੀਕਾਰ, ਕਿ ਸਪੋਜ਼ ਦੋ ਚੈਲੰਜ ਹੋਈਆਂ ਤੇ ਜੇ ਦੋ ਹੀ ਕੰਸੀਡਰ ਹੋ ਗਈਆਂ ਤੇ ਦੋ ਲਿਖ ਦਿਓ, ਜੇ ਦੋ ਦੇ ਵਿੱਚੋਂ ਇੱਕ ਸਵੀਕਾਰ ਹੋਈ, ਇੱਕ ਅਸਵੀਕਾਰ ਹੋਈ ਤੇ ਇੱਕ ਲਿਖ ਦੇਣਾ। ਟੈਂਡਰ ਵੋਟਾਂ ਦੀ ਗਿਣਤੀ ਲਿਖ ਦੇਣਾ। ਖਰਾਬ ਹੋਈਆਂ, ਸਪਾਇਲਡ ਹੋਈਆਂ ਪਰਚੀਆਂ ਜਿਹੜੀਆਂ ਨੇ, ਕੋਈ ਫਟ ਵੀ ਸਕਦੀ ਹੈ, ਇਨ ਬਿਟਵੀਨ ਤੁਹਾਨੂੰ ਵੀ ਫਟੀ ਮਿਲ ਸਕਦੀ ਹੈ, ਜਾਂ ਉੱਥੇ ਸਟੈਂਪ ਲਗਾਉਂਦੇ ਵਕਤ ਕੋਈ ਫਟ ਜਾਂਦੀ ਹੈ ਤਾਂ ਕੀ ਕਰਨਾ ਹੈ, ਉਹਦੇ ਵਾਸਤੇ ਵੀ ਨੈਕਸਟ ਸਟੈਪ ਦੇ ਵਿੱਚ ਦੱਸ ਦੇਵਾਂਗੇ ਕਿੱਦਾਂ ਜਾਰੀ ਕਰਨਾ ਹੈ। ਇਹ ਅੰਕਿਤਾ ਦੇ ਵਿੱਚ ਕੀ ਹੈ ਕਿ ਕਿਹੜਾ ਕਿਹੜਾ ਤੁਹਾਨੂੰ ਸਮਾਨ ਮਿਲੇਗਾ। ਇਹਦੇ ਵਿੱਚ ਤੁਹਾਨੂੰ ਬੈਲਟ ਬਕਸੇ ਮਿਲਣਗੇ, ਉਹਨਾਂ ਦੀ ਗਿਣਤੀ ਮਿਲੇਗੀ, ਵੋਟਰ ਪਰਚੀਆਂ, ਸ਼ਨਾਖਤੀ ਪਰਚੀਆਂ, ਪ੍ਰੈਜ਼ਾਈਡਿੰਗ ਅਫਸਰ ਦੀ ਡਾਇਰੀ, ਰਬੜ ਦੀਆਂ ਮੋਹਰਾਂ, ਪੈਨਸਲਾਂ, ਪ੍ਰੈਜ਼ਾਈਡਿੰਗ ਸਿਆਹੀ, ਪੈਡ, ਪੈਡ ਦੀ ਸਿਆਹੀ, ਦੋਹਰੇ ਆਕਾਰ ਦੇ ਸਫੇਦ ਫਲਸਫੇ ਕਾਗਜ਼, ਧਾਗੇ, ਗੋਲੇ, ਐਰਾ ਵਗੈਰਾ, ਸਾਰਾ ਕੁਝ, ਸੀਰੀਅਲ ਨੰਬਰ। ਇਹ ਤੁਸੀਂ ਜਦੋਂ ਥੈਲਾ ਲਓਗੇ ਤਾਂ ਇਹੋ ਹੀ ਗਿਣਤੀ ਚੈੱਕ ਕਰ ਦੇਣਾ ਪੂਰੀ ਤੇ ਪੂਰਾ ਤੁਸੀਂ ਸਕਰੀਨਸ਼ਾਟ ਲੈ ਲਿਓ। ਔਰ ਇਸ ਤੋਂ ਅਗਲੀ ਗੱਲ ਕਰੀਏ ਤਾਂ ਇਹ ਜਿਹੜੇ ਨੇ ਕਹਿ ਲਓ ਕੋਈ 41 ਟਾਈਪ ਦੀ ਜਿਹੜੀਆਂ ਨੇ ਤੁਹਾਡੇ ਕੋਲ ਕੁਝ ਆਈਟਮਸ ਨੇ ਔਰ ਸਿੰਪਲ ਇਹਦੀ ਲਿਸਟ ਵੀ ਹੈ। ਹਾਂ, ਇਹ ਅੰਨ੍ਹੇ ਤੇ ਦੁਰਲਭ ਜਿਹੜੇ ਨੇ ਉਹਦੇ ਬਾਰੇ ਪਰਫਾਰਮ ਹੈ, ਜਿਹੜੀ ਅੰਤਿਕਾ ਹੈ, 8 ਨੰਬਰ ਅੰਤਿਕਾ ਹੈ, ਇਹਦੇ ਵਿੱਚ ਕੀ ਲਿਖਣਾ ਹੈ? ਇੱਥੇ ਤੁਸੀਂ ਸਿੰਪਲ ਗ੍ਰਾਮ ਪੰਚਾਇਤ ਦਾ ਨਾਮ ਲਿਖ ਦੇਣਾ ਹੈ। ਇਹਦੇ ਵਿੱਚ ਵੋਟਰ ਸੂਚੀ ਦੇ ਵਿੱਚ ਸਪੋਜ਼ ਕਰੋ 25 ਨੰਬਰ ਤੇ ਜਿਹੜਾ ਸੀ ਕੋਈ ਬਲਾਈਂਡ ਪਰਸਨ ਆਇਆ ਤਾਂ ਉਹਨੇ ਵੋਟਰ ਦਾ ਪੂਰਾ ਨਾਂ ਕੀ ਸੀ, ਉਹਦਾ ਨਾਂ ਲਿਖ ਦੇਣਾ ਹੈ। ਤੇ ਉਹਦੇ ਨਾਲ ਡੈਫੀਨੇਟਲੀ ਜੋ ਵੀ ਅੰਨ੍ਹਾ ਵਿਅਕਤੀ ਹੁੰਦਾ ਤੇ ਉਹਦੇ ਨਾਲ ਕੋਈ ਨਾ ਕੋਈ ਆਵੇਗਾ ਨਾ, ਜਿਹੜਾ ਉਹਦਾ ਸਪੋਰਟਰ ਹੋਏਗਾ ਉਹਦਾ ਹੈਲਪਰ ਦਾ ਨਾਂ ਇੱਥੇ ਲਿਖ ਦੇਣਾ ਹੈ ਤੇ ਸਾਥੀ ਦਾ ਐਡਰੈਸ ਵੀ ਲਿਖ ਦੇਣਾ ਵੀ ਉਹ ਕਿੱਥੋਂ ਦਾ ਤੇ ਕਿਵੇਂ ਹੈ, ਤੇ ਬਾਅਦ ਵਿੱਚ ਸਾਥੀ ਦੇ ਇੱਥੇ ਸਾਈਨ ਕਰਾ ਦੇਣੇ ਨੇ। ਉਹਨੂੰ ਤੁਸੀਂ ਕਿੱਦਾਂ ਅਲਾਓ ਕਰਨਾ ਹੈ ਅੰਦਰ ਜਾਣ ਵਾਸਤੇ ਕਿ ਉਹ ਹੈਲਪ ਵਾਸਤੇ ਨਾਲ ਗਿਆ ਹੈ ਤਾਂ ਕਿੱਦਾਂ ਵੋਟ ਪਾ ਕੇ ਆਇਆ ਹੈ। ਸੋ ਇਹਦੇ ਵਿੱਚ ਕਿਉਂਕਿ ਪੜ੍ਹਿਆ ਲਿਖਿਆ ਤੇ ਅਨਪੜ੍ਹ ਦੇ ਵਿੱਚ ਜਿਹੜਾ ਫਰਕ ਆਉਣਾ ਹੈ। ਸੋ ਅਗਲੀ ਗੱਲ ਕਰਦੇ ਹਾਂ ਔਰ ਹਾਂਜੀ, ਅੰਤਿਕਾ 9, ਇਹਦੇ ਵਿੱਚ ਰਿਟਰਨਿੰਗ ਜਾਂ ਪ੍ਰੈਜ਼ਾਈਡਿੰਗ ਅਫਸਰ, ਵਧੀਕ ਡਿਪਟੀ ਕਮਿਸ਼ਨਰ ਵਿਕਾਸ ਵੀ, ਜਿੱਥੇ ਸ਼ਬਦ ਬਾਬਾ ਸ਼ਬਦ ਲਿਖਿਆ ਮਤਲਬ ਵਿਕਾਸ, ਜਿਹੜਾ ਡਿਵੈਲਪਮੈਂਟ ਦੇ ADO ਸਾਹਿਬ ਨੇ, ਇਹ ਸਮੁੱਚੀ ਇਲੈਕਸ਼ਨ ਦੇ ਇੰਚਾਰਜ ਨੇ ਔਰ ਉਹਨਾਂ ਨੇ ਹੀ ਜਿਹੜਾ ਇਹਦੇ ਹਿਸਾਬ ਦੇ ਨਾਲ ਜੋ ਨਤੀਜੇ ਨੇ, ਇਸ ਹਿਸਾਬ ਨਾਲ ਦੇਖ ਲਓ, ਕ੍ਰਮੰਕ, ਚੋਣ ਲੜ ਰਹੇ ਉਮੀਦਵਾਰ ਦਾ ਨਾਂ, ਅਨੁਸੂਚਿਤ ਜਾਤੀ ਦਾ ਤੇ ਨਾਲ ਉਹਦੇ ਤੁਸੀਂ SC ਜਾਂ BC ਜਿਹੜੀ ਕੈਟਾਗਰੀ ਲੈਣੀ, ਉਸ ਨੂੰ ਪਈਆਂ ਜਾਇਜ਼ ਪਰਚੀਆਂ, ਯਾਨੀ ਕਿ ਇੱਕ ਰਿਜ਼ਲਟ ਜਿਹੜਾ ਤੁਸੀਂ ਡਿਕਲੇਅਰ ਕਰਨਾ, ਇੱਥੇ ਕੈਂਡੀਡੇਟ ਦੇ ਨਾਂ ਜਿੰਨੇ ਵੀ ਖਲੋਤੇ ਨੇ ਉਸ ਪਿੰਡ ਦੇ ਵਿੱਚ ਉਹ ਆ ਜਾਣਗੇ। ਜੇ ਉਹ SC BC ਤਾਂ ਉਹਦੇ ਲਿਖ ਦਿੱਤਾ ਜਾਵੇਗਾ। ਉਸ ਨੂੰ ਕਿੰਨੀਆਂ ਵੋਟਾਂ ਜਿਹੜੀਆਂ ਪਈਆਂ ਨੇ, ਸਪੋਜ਼ ਕਰੋ 500 ਵੋਟ ਪੈ ਚੁੱਕੀ ਆ ਨੂੰ, ਜਾਂ ਬਿਆਨ ਕਰੋ ਕਿ ਉਹ ਚੁਣਿਆ ਗਿਆ ਕਿ ਨਹੀਂ। ਡੈਫੀਨੇਟਲੀ ਜਿਹਨੂੰ 450 ਪਈਆਂ ਨੇ ਉਹ ਘੱਟ ਹੈ, 441 ਵਾਲਾ ਵੀ ਘੱਟ ਹੈ, it means ਕਿ 500 ਵਾਲਾ ਸਭ ਤੋਂ ਵੱਧ ਵੋਟਾਂ ਲੈ ਗਿਆ ਤੇ ਉਹ ਚੁਣਿਆ ਗਿਆ ਹੈ। ਠੀਕ ਹੈ ਜੀ, ਚੁਣਿਆ ਕੋਈ ਇੱਕ ਹੀ ਜਾਵੇਗਾ, ਸਰਪੰਚ ਔਰ ਪੰਚ ਜਿਹੜੇ ਨੇ ਇਕੱਲੇ ਇਕੱਲੇ ਵਾਰਡ 'ਚ ਚੁਣੇ ਜਾਣੇ ਨੇ। ਸੋ ਨੈਕਸਟ ਇਸ ਤੋਂ ਗੱਲ ਕਰਦੇ ਹਾਂ।
ਪ੍ਰੈਜ਼ਾਈਡਿੰਗ ਅਫਸਰ ਡਾਇਰੀ ਅੰਤਿਕਾ 10, ਇਹ 10 ਦੇ ਵਿੱਚ ਤੁਸੀਂ ਦੇਖ ਲਓ ਕਿ ਇਹਦੇ ਵਿੱਚ ਥੋੜੀ ਜਿਹੀ ਡਿਟੇਲ ਜਿਹੜੀ ਹੈ ਭਰੀ ਜਾਣੀ ਹੈ, ਜਿਹਦੇ ਵਿੱਚ ਜ਼ਿਲ੍ਹਾ ਵੀ ਲਿਖਿਆ ਜਾਣਾ ਹੈ, ਪੰਚਾਇਤ ਦਾ ਨਾਂ ਲਿਖਿਆ ਜਾਣਾ ਹੈ, ਪੋਲਿੰਗ ਸਟੇਸ਼ਨ ਦਾ ਨਾਂ ਤੇ ਬੂਥ ਨੰਬਰ ਲਿਖਿਆ ਜਾਣਾ ਹੈ, ਪੋਲਿੰਗ ਦੀ ਮਿਤੀ ਲਿਖੀ ਜਾਣੀ ਹੈ, ਪੋਲਿੰਗ ਖੇਤਰ ਵਿੱਚ ਵੋਟਾਂ ਦੀ ਗਿਣਤੀ ਜਿੰਨੀਆਂ ਹੋਣਗੀਆਂ। ਠੀਕ ਹੈ ਜੀ, ਸਪੋਜ਼ ਕਰੋ ਮੈਂ 1000 ਦੀ ਫਿਗਰ ਹੀ ਲੈ ਕੇ ਤੁਰਿਆ ਫਿਲਹਾਲ, 1000 ਹੋ ਸਕਦੀਆਂ ਨੇ। ਹਾਸਲ ਕੀਤੀਆਂ ਵੋਟ ਪਰਚੀਆਂ, ਕਿੰਨੇ ਨੰਬਰ ਤੋਂ ਕਿੰਨੇ ਨੰਬਰ ਤੱਕ ਤੁਸੀਂ ਜਿਹੜੀਆਂ ਸੀ ਵੋਟ ਪਰਚੀਆਂ ਜਿਹੜੀਆਂ ਤੁਹਾਨੂੰ ਮਿਲੀਆਂ, ਜਾਰੀ ਕੀਤੀਆਂ ਪਰਚੀਆਂ ਮੈਂ ਆਲਰੇਡੀ ਕਹਿ ਚੁੱਕਿਆ। ਚਲੋ ਸਪੋਜ਼ ਕਰੋ ਕਿ 700 ਤੱਕ ਤੁਸੀਂ ਜਾਰੀ ਕਰ ਦਿੱਤੀਆਂ, ਤੁਹਾਡੀ ਡਿਟੇਲ ਹੈ। ਹਾਸਲ ਕੀਤੀਆਂ ਟੈਂਡਰ ਵੋਟ ਪਰਚੀਆਂ, ਕਿਉਂਕਿ ਟੈਂਡਰ ਵੋਟ ਆਏਗੀ ਤਾਂ ਸਪੈਸ਼ਲ ਟੈਂਡਰ ਦਾ ਮਤਲਬ ਹੁੰਦਾ, ਮੈਂ ਦੱਸਾਂਗਾ। ਟੈਂਡਰ ਉਹੀ ਕਿ ਕੋਈ ਵੋਟ ਪਾਉਣ ਆਇਆ ਤੇ ਉਹਦੀ ਆਲਰੇਡੀ ਵੋਟ ਪੈ ਚੁੱਕੀ ਹੈ, ਤਾਂ ਡੈਫੀਨੇਟਲੀ ਇਹ ਤੁਹਾਨੂੰ ਫਿਰ ਉਹਦੇ ਤੇ ਐਕਸਟਰਾ ਟੈਂਡਰ ਬੈਲਟ ਪੇਪਰ ਤੋਂ ਜਿਹੜੀ ਵੋਟ ਵਰਤਣੀ ਪੈਂਦੀ ਹੈ। ਸੋ 1 ਨੰਬਰ ਤੋਂ ਲੈ ਕੇ ਸਪੋਜ਼ ਕਰੋ ਪਹਿਲਾਂ ਤਾਂ 20 ਕੁ ਮਿਲਦੀਆਂ ਰਹੀਆਂ ਨੇ, ਤਾਂ ਜਿੰਨੀਆਂ ਦੇਣਗੇ 1 ਤੋਂ 20 ਤੱਕ, ਤੇ ਕਿੰਨੀਆਂ ਵਰਤੀਆਂ, ਸਪੋਜ਼ ਕਰੋ ਤੁਸੀਂ ਦੋ ਵਰਤੀਆਂ ਨੇ ਤੇ 1 ਤੋਂ 2, ਤੇ ਮੇ ਬੀ ਇਹ ਗਿਣਤੀ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਮੈਂ ਆਲਰੇਡੀ ਦੱਸ ਚੁੱਕਿਆ ਕਿ ਪੰਚਾਇਤੀ ਇਲੈਕਸ਼ਨ ਹੈ, ਸੋ ਬਹੁਤ ਲੋਕੀ ਅਲਰਟ ਔਰ ਐਕਟਿਵ ਹੋਏ ਪਏ ਨੇ। ਇਹ ਜਿਹੜੀਆਂ ਵਸਤੂਆਂ ਜਿਹੜੀਆਂ ਨੇ, ਜੋ ਜੋ ਮਟੀਰੀਅਲ ਮਿਲੇਗਾ, ਇਹਦੇ ਬਾਰੇ ਥੋੜੀ ਡਿਟੇਲ ਹੈ ਔਰ ਕੁਝ ਫਿਊਚਰ ਦੇ ਵਿੱਚ ਮੈਂ ਦੱਸ ਵੀ ਦਵਾਂਗਾ, ਕੁਝ ਰਿਕੁਆਇਰਮੈਂਟ ਜਿਹੜੀ ਤੁਸੀਂ ਖੁਦ ਵੀ ਲੈ ਕੇ ਜਾਣਾ। ਔਰ ਇਹ ਰਜਿਸਟਰ ਆਫ ਵੋਟਰ ਜਿਹੜਾ ਸਾਡਾ ਪਹਿਲਾ ਪੋਲਿੰਗ ਅਫਸਰ ਹੈ ਉਹਦੇ ਕੋਲ ਹੋਣਾ ਹੈ। ਜਿੱਦਾਂ ਰਜਿਸਟਰ ਆਫ ਵੋਟਰ ਜਿਹੜਾ ਹੈ, ਇਹ ਸਿੰਪਲ ਉਹੀ ਹੈ ਜਿਹੜਾ ਆਲਰੇਡੀ ਤੁਸੀਂ ਇਲੈਕਸ਼ਨ ਐਮਪੀ ਦੀ ਪਹਿਲੋਂ ਕਰਾਈ ਹੈ, ਐਮਐਲਏ ਦੀ ਇਲੈਕਸ਼ਨ ਕਰਾਉਂਦੇ ਹੋ, ਉਹਦੇ ਵਿੱਚ ਸਿੰਪਲ ਉਹ ਰਜਿਸਟਰ ਆਫ ਵੋਟਰ ਹੈ। ਇਸ ਤੋਂ ਅਗਲੀ ਗੱਲ ਕਰਦੇ ਹਾਂ ਤਾਂ ਰਜਿਸਟਰ ਆਫ ਵੋਟਰ ਦੇ ਅੰਦਰ ਕੀ ਹੈ? ਸੀਰੀਅਲ ਨੰਬਰ ਹੁੰਦਾ ਹੈ, ਠੀਕ ਹੈ ਜੀ। Serial number of the elector in the electoral roll, ਜਿਹੜਾ ਮਾਸਟਰ ਰੋਲ ਹੈ ਉਹਦੇ ਚ ਕਿੰਨਾ ਨੰਬਰ ਹੈ, 225 ਹੈ ਜਾਂ ਜਿੰਨਾ ਵੀ ਹੈ। ਔਰ ਡਿਟੇਲਸ ਆਫ the document ਕੀ ਦਿੱਤਾ ਉਹਨੇ, ਠੀਕ ਹੈ। ਆਧਾਰ ਕਾਰਡ ਵਾਲਾ ਜਿਹੜਾ ਸੀ ਉਹ ਆਪਾਂ ਲਿਖੀ ਜਾਂਦੇ ਆ, ਬਾਕੀ ਅਦਰ ਡਾਕੂਮੈਂਟ ਚ ਪਾਈ ਜਾਂਦੇ ਆ, ਜਾਂ ਸੌਰੀ ਐਪਿਕ ਵਾਲਾ ਪਾਈ ਜਾਂਦੇ ਆ ਜਿਹੜਾ ਵੋਟਰ, ਬਾਕੀ ਅਦਰ ਚ ਪਾਈ ਜਾਂਦੇ ਆ। ਸਿਗਨੇਚਰ ਤੇ ਥੰਬ ਇੰਪ੍ਰੈਸ਼ਨ ਉਹਦਾ ਜਾਂ ਅੰਗੂਠਾ ਜਾਂ ਸਾਈਨ ਕਰਵਾ ਲੈਂਦੇ ਆ, ਤੇ ਇਦਾਂ ਦਾ ਆਪਾਂ ਰਜਿਸਟਰ ਮੇਨਟੇਨ ਕਰੀ ਜਾਂਦੇ ਆ। ਸੋ ਮੈਂ ਆਲਰੇਡੀ ਮੇਰੀਆਂ ਪਿਛਲੀਆਂ ਵੀਡੀਓ ਦੇਖਿਓ, ਕਈ ਫਾਇਦੇਮੰਦ ਹੋਣਗੀਆਂ, ਜਿਨ੍ਹਾਂ ਵਿੱਚ ਮੈਂ ਦੱਸਿਆ ਸੀ ਕਿੰਨੇ ਤਰ੍ਹਾਂ ਦੇ ਡਾਕੂਮੈਂਟ ਜਿਹੜੇ ਨੇ ਪ੍ਰੋਡਿਊਸ ਕਰ ਸਕਦਾ ਜਿਹੜਾ ਵੋਟਰ ਹੈ। ਸੋ ਅਗਲੀ ਗੱਲ ਕਰਦੇ ਹਾਂ, ਇਹ ਜਿਹੜਾ ਵੋਟਰ ਸਲਿੱਪ ਜਿਹੜੀ ਕੱਲੇ ਕੱਲੇ ਨੂੰ ਦੇਣੀ ਹੈ, ਵੀ ਸੇਮ ਉਹੀ ਹੈ ਜਿਹੜੀ ਆਲਰੇਡੀ ਤੁਸੀਂ ਇਲੈਕਸ਼ਨ ਕਰਵਾ ਚੁੱਕੇ ਹੋ। ਇਹਦੇ ਵਿੱਚ ਵੀ ਸੀਰੀਅਲ ਨੰਬਰ ਲਿਖਿਆ ਤੇ ਆਲਰੇਡੀ ਤੁਸੀਂ ਸਾਰਾ ਹੀ ਜਾਣਦੇ ਹੋ ਵੋਟਰ ਸਲਿੱਪ, ਔਰ ਪੋਲਿੰਗ ਅਫਸਰ ਦੇ ਸਾਈਨ ਹੋ ਜਾਣੇ ਤੇ ਸਲਿੱਪ ਜਿਹੜੀ ਹੈ ਰਿਕਾਰਡ ਦੇ ਵਿੱਚ ਆਪਾਂ ਰੱਖੀ ਜਾਣੀ ਹੈ। ਔਰ ਮੇ ਬੀ ਇਦਾਂ ਦੇ ਤੁਹਾਨੂੰ ਐਨਵੈਲਪ ਵੀ ਮਿਲਣਗੇ ਜਾਂ ਹੋਰ ਐਨਵੈਲਪ ਮਿਲਣਗੇ, ਤਾਂ ਉਹਨਾਂ ਬਾਰੇ ਮੈਂ ਥੋੜਾ ਤੁਹਾਨੂੰ ਦੱਸ ਦਵਾਂਗਾ। ਸੋ ਇਸ ਤੋਂ ਅਗਲੀ ਗੱਲ ਕਰਦੇ ਹਾਂ ਕਿ ਕੁਝ ਪ੍ਰਿੰਟਡ ਮਟੀਰੀਅਲ ਤੁਹਾਨੂੰ ਮਿਲੇ ਜਿਹੜਾ ਤੁਸੀਂ ਕਮਰੇ ਦੇ ਵਿੱਚ ਲਗਾਉਣਾ ਹੈ ਜਾਂ ਕਿਸ ਕਿਸ ਪੁਆਇੰਟ ਤੇ ਲਗਾਉਣਾ ਹੈ। ਸੋ ਇਦਾਂ ਦੀਆਂ ਵੀਡੀਓ ਤੁਹਾਡੇ ਨਾਲ ਇਸ ਪੰਚਾਇਤੀ ਇਲੈਕਸ਼ਨ ਦੇ ਵਿੱਚ ਮੈਂ ਸਾਂਝੀਆਂ ਕਰਦਾ ਰਹਾਂਗਾ। ਇਹ ਮੇਰਾ ਚੈਨਲ ਹੈ TUTOR SINGH PALWINDER SIR ਦੇ ਨਾਂ ਦੇ ਉੱਤੇ। ਸੋ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਜਿੰਨਾ ਕੁ ਹੋ ਸਕੇ ਤੁਹਾਡੀ ਹੈਲਪ ਕਰ ਸਕੀਏ ਤੇ ਫਿਊਚਰ ਦੇ ਵਿੱਚ ਇਹ ਵੀਡੀਓ ਪਰਮਾਨੈਂਟਲੀ ਸੇਵ ਰਹਿੰਦੀਆਂ ਨੇ। ਜਦੋਂ ਮਰਜ਼ੀ ਦੁਬਾਰਾ ਤੁਸੀਂ ਜਿੰਨੀ ਵਾਰ ਵੀ ਇਲੈਕਸ਼ਨ ਕਰਾਉਣੀ ਹੈ, ਤੁਸੀਂ ਇਹਦਾ ਫਾਇਦਾ ਲੈ ਸਕਦੇ ਹੋ। ਸੋ ਠੀਕ ਹੈ ਜੀ, ਦੁਬਾਰਾ ਅਗਲੀ ਵੀਡੀਓ ਦੇ ਵਿੱਚ ਪੂਰਾ ਪ੍ਰੋਸੀਜਰ ਤੇ ਜਿਹੜੇ ਫਾਰਮ ਕੱਲਾ ਕੱਲਾ ਭਰ ਕੇ ਤੁਹਾਡੇ ਨਾਲ ਸਾਂਝ ਪਾਵਾਂਗੇ। ਧੰਨਵਾਦ, welcome, thank you.